ਸੀ ਦਫ਼ਤਰ ਦਾ ਕਮੇਟੀ ਦੇ ਉੱਤੇ ਰੂਮ ਸੀ ਖਾਲੀ, ਉਹਦੇ 'ਚ ਜ਼ਿਲ੍ਹਾ ਪ੍ਰਧਾਨ ਗੁਰਵਿੰਦਰ ਸਿੰਘ ਬਹਿੜਵਾਲ ਜੀ ਬੈਠੇ ਸੀ ਤੇ ਉਹਨਾਂ ਨੇ ਦਸ ਮਿੰਟ ਕੋਈ ਆਪਣਾ ਵਿਚਾਰ ਕਰਨਾ ਹੋਊਗਾ ਬਹਿ ਕੇ, ਪਰ ਉਹ ਇੱਥੇ ਆਪਣੇ ਕਮੇਟੀ ਵਾਲੇ ਬੰਦੇ ਵੀ ਉੱਪਰ ਆਣ ਕੇ ਉਹ ਮਨਾ ਕਰਨ ਲੱਗ ਪਏ, ਇਹਨਾਂ ਦੇ ਨਾਲ ਬਹਿਸਬਾਜ਼ੀ ਕਰਨ ਲੱਗ ਪਏ। ਉਹ ਬਹਿਸਬਾਜ਼ੀ ਤੋਂ ਕੰਮ ਜਿਹੜਾ ਵੱਧ ਗਿਆ। ਉਹਨਾਂ ਨੇ SDM ਸਾਹਿਬ ਨੂੰ ਫੋਨ ਕਰਤਾ, ਉਹ ਉੱਥੇ ਪਹੁੰਚ ਗਏ। ਉਹ ਬੋਲਚਾਲ ਜਿਹੜਾ ਸੀ ਉਹ ਬਹੁਤ ਜ਼ਿਆਦਾ ਵੱਧ ਗਿਆ। ਆਹ ਜਿਹੜੀ ਅੱਜ ਦੀ ਘਟਨਾ ਹੋਈ ਹੈ ਜੀ ਇੱਥੇ।
ਮਤਲਬ ਕਿਉਂ, ਮਤਲਬ ਜਿਹੜੇ ਤੁਸੀਂ Aam Aadmi Party ਦੇ ਇੱਕ ਨੁਮਾਇੰਦੇ ਹੋ, ਤੁਸੀਂ ਇੱਥੇ ਦਫ਼ਤਰ ਆ ਕੇ ਬੈਠੇ ਹੋ, ਮਤਲਬ ਕੀ ਇਹੋ ਜਿਹੀ ਗੱਲ ਹੋ ਗਈ ਹੈ ਜਿਹਦੇ ਕਰਕੇ ਮਤਲਬ?
ਨਹੀਂ, ਉਹ ਉਹ ਕਹਿ ਰਹੇ ਆ ਵੀ ਸਾਡਾ ਆਫਿਸ ਆ, ਉਹ SDM ਸਾਹਿਬ ਦਾ ਆਫਿਸ ਆ, ਉੱਥੇ ਕੋਈ ਨਹੀਂ ਬਹਿ ਸਕਦਾ। ਇਸ ਗੱਲ ਤੋਂ ਕੋਈ ਮਸਲਾ ਜਿਹੜਾ ਉਲਝ ਗਿਆ ਵਾ। ਉੱਥੇ ਕੋਈ ਨੇਮ ਪਲੇਟ ਨਹੀਂ ਸੀ ਕਮਰੇ ਦੇ ਉੱਤੇ ਲੱਗੀ ਹੋਈ, ਉਹ ਜ਼ਿਲ੍ਹਾ ਪ੍ਰਧਾਨ ਆਣ ਕੇ ਉੱਥੇ ਬੈਠ ਗਏ। ਬੈਠਣ ਤੋਂ ਬਾਅਦ ਜਿਹੜਾ ਉਹ ਵਿਵਾਦ ਜਿਹੜਾ ਵੱਧ ਗਿਆ ਜੀ।
ਪਿਛਲੇ ਪੰਜ ਸਾਲ ਕਾਂਗਰਸ ਪਾਰਟੀ ਦੇ ਨੁਮਾਇੰਦੇ ਇੱਥੇ ਲਗਾਤਾਰ ਆ ਕੇ ਬੈਠਦੇ, ਉਦੋਂ ਕੋਈ ਗੱਲਬਾਤ ਨਹੀਂ ਹੋਈ।
ਕੋਈ ਗੱਲਬਾਤ ਨਹੀਂ ਹੋਈ ਜੀ, ਪਿਛਲੇ ਪੰਜ ਸਾਲ ਤੋਂ ਕੋਈ ਵੀ ਗੱਲਬਾਤ ਇੱਥੇ ਨਹੀਂ ਹੋਈ। ਸਾਰੇ ਇੱਥੇ ਬੈਠਦੇ ਸੀ, ਆਣ ਕੇ ਕੰਮ ਕਰਦੇ ਸੀ, ਆਪਣਾ ਆਰਾਮ ਨਾਲ ਕੰਮ ਕਰਕੇ ਚਲੇ ਜਾਂਦੇ ਸੀ।
ਹੁਣ ਕਿਉਂ Aam Aadmi Party ਦੇ ਕਿਉਂ ਮਤਲਬ ਇਹ ਨਿਸ਼ਾਨਾ ਲਿਆ ਗਿਆ?
ਇਹ ਤਾਂ ਹੁਣ ਜ਼ਿਲ੍ਹਾ ਪ੍ਰਧਾਨ ਹੀ ਦੱਸ ਸਕਦੇ ਨੇ ਵੀ ਪਹਿਲੋਂ ਵੀ ਕੋਈ ਗੱਲਬਾਤ ਇਹਨਾਂ ਦੀ ਹੋਈ ਹੈ ਜਾਂ ਨਹੀਂ ਹੋਈ। ਇਹਦਾ ਜ਼ਿਲ੍ਹਾ ਪ੍ਰਧਾਨ ਗੁਰਵਿੰਦਰ ਸਿੰਘ ਬਹਿੜਵਾਲ ਜ਼ਿਆਦਾਤਰ ਦੱਸ ਸਕਦੇ ਨੇ ਇਹਦੇ ਬਾਰੇ।
ਤੁਸੀਂ ਇਸ ਬਾਰੇ ਹਾਈ ਕਮਾਂਡ ਪੜ੍ਹ ਲੇਗਾ।
ਨਹੀਂ ਭਾਜੀ, ਇੱਕ ਇਹ ਮੇਰਾ ਦਾ ਇੱਕ ਅਫੀਸ਼ੀਅਲ ਪੋਸਟ ਹੈਗੀ ਆ ਇਹ, ਜਾਂ ਪ੍ਰਧਾਨ ਬਹਿ ਸਕਦਾ ਜਾਂ ਪ੍ਰਬੰਧਕ ਬਹਿ ਸਕਦਾ।
ਜੀ ਜੀ
ਵੈਸੇ ਵੀ ਇਹ ਨਹੀਂ ਬੈਠੇ, ਹੋਰ ਵੀ ਕਈ ਬੰਦੇ ਉਹਨਾਂ ਦੀ ਚੇਅਰ ਤੇ ਆ ਕੇ ਬਹਿ ਰਹੇ ਆ। ਉਹ ਬਹਿ ਸਕਦੇ ਕਿ ਨਹੀਂ ਬਹਿ ਸਕਦੇ?
ਵੇਖੋ ਜੀ, ਉਹ
ਦੋ ਮਹੀਨੇ ਤੋਂ ਬਹਿ ਰਹੇ ਆ।
ਇਸ ਤਰ੍ਹਾਂ ਉਹਨਾਂ ਨੇ ਹੀ ਨਾਮ ਲਾਇਆ ਕਿ ਮੈਂ ਚੇਅਰ ਤੇ ਨਹੀਂ ਬੈਠਾ ਸੀ, ਕੋਈ ਹੋਰ ਬੈਠਾ
ਵੀ ਉਹ ਵੀ ਸਾਡੇ ਅਫੀਸ਼ੀਅਲ ਨੇ, ਜ਼ਿਲ੍ਹੇ ਦੇ ਪ੍ਰਧਾਨ ਨੇ, ਇੱਕ ਪੂਰੇ ਸਮੁੱਚੇ ਜ਼ਿਲ੍ਹੇ ਦੇ ਉਹ ਪ੍ਰੈਜ਼ੀਡੈਂਟ ਨੇ ਕਿ ਉਹ ਦਾ ਜੀ
ਨਹੀਂ ਨਹੀਂ, ਇੱਕ ਚੇਅਰ ਹੁੰਦੀ ਆ, ਚੇਅਰ ਹੁੰਦੀ ਆ ਜਾਂ SDM ਜਾਂ ਨਗਰ ਪਾਲਿਕਾ ਦੀ ਪ੍ਰਧਾਨ ਦੀ, ਉਹਦੀ ਚੇਅਰ ਤੇ ਕੋਈ ਬਹਿ ਸਕਦਾ ਆਪਣਾ ਅਨਅਫੀਸ਼ੀਅਲ ਬੰਦਾ?
ਜੀ ਨਹੀਂ ਬਹਿ ਸਕਦਾ ਜੀ।
ਇੱਥੇ ਦੋ ਮਹੀਨੇ ਤੋਂ ਤੁਹਾਡੇ ਬੰਦੇ ਬਹਿ ਰਹੇ ਆਗੇ, ਫਸ ਇਹ ਗਏ ਅੱਜ।
ਬੈਠ ਰਹੇ ਜੀ, ਫਸੇ ਗਏ ਨਾ। ਗੱਲ ਉਹ ਕਰ ਰਹੇ ਆ ਵੀ ਉਹ ਤਾਂ ਗ- ਬਹਿੜਵਾਲ ਸਾਹਿਬ ਦਾ ਕੋਈ ਸਿਸਟਮ ਹੋਊਗਾ ਜੀ, ਉਹਨਾਂ ਨੇ ਕਿਵੇਂ ਚਲਾਉਣਾ ਵਾ, ਕੀ ਹੋਇਆ ਅੱਜ ਕੀ ਨਹੀਂ। ਪਰ ਇਹ ਬਹੁਤ ਮਾੜੀ ਘਟਨਾ ਵਾ ਜਿਹੜੀ ਅੱਜ ਦੀ ਹੋਈ ਆ, ਬੇਹੱਦ ਮਾੜੀ ਆ।
ਹੁਣ ਕੀ ਤੁਹਾਡਾ ਆਪਸ ਵਿੱਚ ਗੱਲਬਾਤ ਹੋਈ ਹੈ?
ਨਹੀਂ, ਉੱਥੋਂ ਆ ਗਏ ਆ ਜੀ, ਉੱਥੋਂ ਬਾਹਰ ਆ ਗਏ ਆ, ਫੈਸਲਾ ਹੋ ਗਿਆ ਉੱਥੇ ਅੰਦਰ।
ਸੀ। ਜ਼ਿਲ੍ਹਾ ਪ੍ਰਧਾਨ ਜੀ ਨੇ ਕਿਹਾ ਕਿ ਮੈਂ ਚੇਅਰ ਤੇ ਨਹੀਂ ਬੈਠਾ, ਕੋਈ ਹੋਰ ਬੈਠਾ ਸੀ। ਉਹ ਕੌਣ ਨੇ ਜਿਹੜੇ ਬੈਠੇ ਸੀ?
ਨਹੀਂ, ਉਹਨਾਂ ਨੇ ਤੇ ਨਾਂ ਲੈ ਕੇ ਦੱਸ ਦਿੱਤਾ ਨਾ, ਉਹਨਾਂ ਨੇ ਤੇ ਜ਼ਿਲ੍ਹਾ ਪ੍ਰਧਾਨ ਨੇ ਤੇ ਨਾਂ ਬਾਈ ਨੇਮ ਲੈ ਕੇ ਦੱਸ ਦਿੱਤਾ ਸੀ।
ਕੀਤਾ ਵੀ ਆਪਾਂ ਪ੍ਰਧਾਨ ਜੀ ਡਿਸਕਸ ਕਰਨੀ ਹੈ, ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਇੱਥੇ ਲਾ ਕੇ ਗੱਡੀ ਪੰਜ ਮਿੰਟ, ਮੈਂ ਕਿਹਾ ਕਮੇਟੀ ਘਰ ਆ ਕੇ ਤੇ ਆਪਾਂ ਮਿਲ ਲੈਂਦੇ, ਕੋਈ ਗੱਲ ਨਹੀਂ।
ਹੂੰ
ਬੈਠਣ ਦੇ ਵਿੱਚ ਕੀ ਹੈਗਾ, ਅਸੀਂ ਉਹ ਪਰਾਂ ਸੋਫੇ ਵਾਲੇ ਕਮਰਾ ਇੱਕ ਛੋਟਾ ਜਿਹਾ, ਉਹਦੇ ਵਿੱਚ ਬੈਠੇ ਸੀ। ਤੇ
ਪਹਿਲਾਂ ਸਾਨੂੰ ਇਹ ਦੱਸੋ ਵੀ ਤੁਹਾਡਾ ਅਹੁਦਾ ਕੀ ਆ Aam Aadmi Party ਵਿੱਚ?
District President ਆ ਜੀ ਤਰਨ ਤਾਰਨ ਤੋਂ।
District President ਤੁਸੀਂ ਨਗਰ ਕੌਂਸਲ ਪੈਂਟੇ ਦੇ ਵਿੱਚ ਤੁਹਾਨੂੰ ਕਿਉਂ ਮਤਲਬ ਅੱਜ ਇਹ ਗੱਲਾਂ ਕਰੀ ਕਰੀ
ਨਗਰ ਕੌਂਸਲ ਇਹ ਵੀ ਵੇਖੋ, ਇੱਕ ਜਿਹੜਾ SDM ਆ ਉਹ ਵੀ ਬਿਲਕੁਲ ਜਾਣੀ ਕਿ ਉਹਨੂੰ ਬੋਲਣ ਦੀ ਵੀ ਅਕਲ ਨਹੀਂ ਹੈਗੀ, ਕਿਵੇਂ ਬੋਲਣਾ ਕਿਸੇ ਦੇ ਨਾਲ।
ਹੂੰ ਹੂੰ
ਉਹ ਮੇਰੇ ਨਾਲ ਆ ਕੇ ਤੂੰ ਤੂੰ ਮੈਂ ਮੈਂ ਕਰਨ ਡਿਆ ਪਿਆ। ਠੀਕ ਹੈ ਜੀ, ਹੁਣ ਵੇਖੋ ਜਿਹੋ ਜਿਹਾ ਅੱਗੋਂ ਆਪਾਂ ਬੋਲਣਾ ਉਹੋ ਜਿਹੇ ਅੱਗੋਂ ਆਉਣਾ।
ਹੂੰ
ਮੈਂ ਉਹਨੂੰ ਕਿਹਾ ਵੀ, ਮੈਂ ਕਿਹਾ ਸਰ ਵੇਖੋ ਅਸੀਂ ਬੈਠੇ ਹਾਂ ਚਾਰ ਭਰਾ, ਜੇ ਕੋਈ ਗੱਲਬਾਤ ਕਰਨ ਦੇ ਕਰਕੇ ਅਸੀਂ ਚਲੇ ਜਾਣਾ, ਅਸੀਂ ਕਿਹੜਾ ਇੱਥੋਂ ਕੋਈ ਲੈ ਜਾਣਾ।
ਹੂੰ
ਨਹੀਂ ਇਹ ਭਰਾ ਸਰਕਾਰੀ ਪ੍ਰਾਪਰਟੀ ਆ, ਉਹ ਅਜੇ ਆ ਫਲਾਣ ਹੈ, ਤੁਸੀਂ ਬਾਹਰ ਨਿਕਲੋ।
ਤੁਸੀਂ ਉਹਨਾਂ ਦੀ ਕੁਰਸੀ ਤੇ ਬੈਠੇ ਉਹਨਾਂ ਦੀ?
ਨਾ ਕੋਈ ਸਾਬਤ ਕਰਦੇ ਇੱਥੋਂ
ਫਿਰ ਕਿਉਂ ਕਿਉਂ ਇਹ ਇਸ਼ੂ ਬਣ ਗਿਆ ਅੱਜ?
ਨਹੀਂ, ਫਿਰ ਇਹ ਕਿਉਂ ਕਿਹਾ ਗਿਆ ਤੁਹਾਨੂੰ ਫਿਰ
ਇਹ ਅੱਜ ਇਸ਼ੂ ਬਣਨ ਦਾ ਕਾਰਨ ਕੀ ਫਿਰ, ਕਿਉਂ ਇਸ਼ੂ ਬਣ ਗਿਆ ਅੱਜ ਇਹ?
ਕੀ ਇਸ਼ੂ ਸਰ ਇਹ ਇੱਥੇ ਪੰਨੂ ਸਾਹਿਬ ਬਹਿੰਦੇ ਨੇ, ਪੰਨੂ ਸਾਹਿਬ ਮੇਰੇ ਨਾਲ ਇੱਕ ਦਿਨ ਵਾਹਵਾ ਅੱਗੇ ਵੀ ਖਾਮ ਖਾ ਹੋਏ, ਤੁਸੀਂ ਇੱਥੇ ਬੈਠ ਨਹੀਂ ਸਕਦੇ। ਮੈਂ ਕਿਹਾ ਸਾਰੇ ਇੱਥੇ ਬੈਠਣ ਦਾ ਅਧਿਕਾਰ ਤੁਹਾਨੂੰ ਵੀ ਨਹੀਂ ਹੈਗਾ, ਠੀਕ ਹੈ, ਕੋਈ ਵੀ ਨਹੀਂ, ਹਵਾ ਜੀ
ਪੰਨੂ ਸਾਹਿਬ ਕੋ ਕਿਹੜਾ ਅਹੁਦਾ ਵਾ?
ਉਹ ਉਹ ਕਿੱਦਾਂ ਬਹਿ ਸਕਦੇ? ਉਹ ਕੁਰਸੀ ਤੇ ਬਹਿ ਰਹੇ ਰੋਜ਼।
ਕੋਈ ਨਹੀਂ। ਉਹ ਡੇ- ਉਹ ਡੇਲੀ ਉਹਦੀ ਕੁਰਸੀ, ਉਹਨਾਂ ਦੀ ਕੁਰਸੀ ਤੇ ਬਹਿੰਦੇ ਨੇ, ਉਹਨਾਂ ਨਾਲ ਕੋਈ ਗੱਲ ਨਹੀਂ ਹੈਗੀ। ਤੇ ਮੈਂ ਤਾਂ ਬੈਠਾ ਵੀ ਨਹੀਂ, ਮੈਂ ਤਾਂ ਅ, ਅ, ਇੱਕ ਮੀਟਿੰਗ ਕੀਤੀ ਵਰਕਰਾਂ ਦੇ ਨਾਲ, ਇਹ ਆਏ ਕਹਿੰਦੇ ਗੱਲਬਾਤ ਕੋ ਜੋ ਵੀ ਹੈਗੀ ਗੱਲ ਸੁਣਨੀ ਸੁਣ ਕੇ।
ਅਗਰ ਵੇਖਿਆ ਜਾਵੇ ਤੇ Aam Aadmi Party ਬੰਦੇ ਹੀ ਆਪਸ ਵਿੱਚ ਖ- ਬ- ਬਹਿਸਬਾਜ਼ੀ ਕਰਦੇ, ਖੈਬਰਬਾਜ਼ੀ ਕਰਦੇ ਪਏ ਨੇ।
ਆਪਸ ਵਿੱਚ ਹੀ ਕੀ, ਹੋਰ ਕੀ ਆ ਜੀ, ਗੱਲ ਤਾਂ ਕੋਈ ਵੀ ਨਹੀਂ ਹੈਗੀ, ਆਪਸ ਵਿੱਚ ਹੀ ਖਹਿ ਪਾਈ ਹੈ, ਗੱਲ ਕੋਈ ਵੀ ਨਹੀਂ ਹੈਗੀ। ਤੁਸੀਂ ਆ ਬ- ਬੈਠੇ ਆ ਦਸ ਮਿੰਟ, ਕੋਈ ਆ ਕੇ ਅ, ਕਿਸੇ ਦੇ ਵਿਚਾਰ ਸੁਣ ਕੇ ਘਰੇ ਚਲੇ ਗਏ। ਅਸੀਂ ਕਿਸੇ ਦੀ ਕੁਰਸੀ ਤੋਂ ਕੀ ਲੈਣਾ ਹੈਗਾ?
ਇਹ ਮਾਮਲਾ ਤੁਸੀਂ ਪਾਰਟੀ 'ਚ ਲਿਆਓਗੇ ਕਿ ਤੁਹਾਡੇ ਬੰਦੇ ਹੀ ਤੁਹਾਨੂੰ
ਬਿਲਕੁਲ ਲੈਣ ਦਾ ਜੀ, ਲੈਣ ਦਾ ਜੀ।
ਤੁਹਾਡੀ ਕਿਹਦੇ ਨਾਲ ਗੱਲ ਹੋਈ ਜੀ?
ਕਿਹਦੇ ਧਿਆਨ 'ਚ ਲਿਆਂਦਾ ਜੀ?
ਸਾਡੇ ਜੀ ਅ, ਸਰਦਾਰ ਹਰਚੰਦ ਸਿੰਘ ਬਰਸੜ ਸਾਹਿਬ ਜੀ ਨੇ ਪੰਜਾਬ ਦੇ ਸਟੇਟ ਦੇ, ਉਹਨਾਂ ਨਾਲ ਗੱਲਬਾਤ ਹੋ ਗਈ ਆ। ਉਹ ਕਹਿੰਦੇ ਆ ਕੋਈ ਗੱਲ ਨਹੀਂ, ਅਸੀਂ ਇਸ ਗੱਲ ਦਾ ਕਰਦੇ ਆ ਗੱਲਬਾਤ ਜੋ ਵੀ ਹੈ।
ਨਗਰ ਕੌਂਸਲ ਲਗਾਤਾਰ ਪਿਛਲੇ ਪੰਜਾਂ ਸਾਲਾਂ ਤੋਂ ਘਪਲੇਬਾਜ਼ੀ ਕਰਕੇ ਬੜੀ ਫੇਮਸ ਰਹੀ ਆ। ਅੱਜ ਵੀ ਵੇਖਿਆ ਜਾਵੇ ਤਾਂ ਅੱਜ ਲੱਖਾਂ ਕਰੋੜਾਂ ਦੇ ਘਪਲੇ ਪਏ, ਲੇਕਿਨ ਹਾਲੇ ਤੱਕ ਕੋਈ ਵੀ ਅਹ, ਜਿਹੜਾ ਐਕਸ਼ਨ ਨਹੀਂ ਲਿਆ ਜਾ ਰਿਹਾ। ਕੀ ਵਜ੍ਹਾ ਤੇ?
ਇਹ ਜੀ ਵੇਖੋ, ਇਹ ਤਾਂ ਤੁਹਾਨੂੰ ਵੀ ਪਤਾ ਹੀ ਆ ਕਿ ਪਿਛਲੇ ਲੰਮੇ ਸਮੇਂ ਤੋਂ ਇੱਥੇ ਜਿਹੜੇ ਐਡੇ ਐਡੇ ਘੁਟਾਲੇ ਹੋਏ ਨੇ, ਠੀਕ ਹੈ ਜੀ, ਉਹਨਾਂ ਦੀਆਂ ਜਾਂਚਾਂ ਵੀ ਹੋਈਆਂ, ਉਹਨਾਂ ਨੂੰ ਕੁਛ ਕੁਛ ਆਫੀਸਰ ਜਿਹੜੇ ਉਹ ਸਸਪੈਂਡ ਵੀ ਕਰ ਦਿੱਤੇ ਗਏ ਨੇ। ਸੋ ਇੱਕ Aam Aadmi Party ਦੀ ਵਧੀਆ ਇੱਕ ਆਪਾਂ ਦੇਣ ਸਮਝ ਲਈਏ ਵੀ ਜਿਹੜੀ ਪਹਿਲ ਕਦਮੀ ਕੀਤੀ ਉਹਨਾਂ ਨੇ, ਜਿਹੜੇ ਇਹੋ ਜਿਹੇ ਭ੍ਰਿਸ਼ਟ ਅਫਸਰ ਕੱਢੇ ਨੇ। ਪਰ ਅਜੇ ਵੀ ਕਈ ਨਗਰ ਕੌਂਸਲਾਂ ਦੇ ਵਿੱਚ ਅਜੇ ਵੀ ਹੋਰ ਹੈਗੇ ਨੇ, ਇਹਦੇ ਵਿੱਚ ਵੀ ਅਜੇ ਬੜਾ ਕੁਛ ਹੈਗਾ। ਜਿਹੜਾ ਤਰਨਤਾਰਨ ਨਗਰ ਕੌਂਸਲ, ਇਹਦੇ ਵਿੱਚ ਵੀ ਅਜੇ ਬੜਾ ਕੁਛ ਹੈਗਾ, ਜੇ ਬਰੀਕੀ ਨਾਲ ਜਾਂਚ ਹੋਵੇ ਅਜੇ ਹੋਰ ਵੀ ਬੜਾ ਕੁਛ ਨਿਕਲ ਸਕਦਾ।
ਹੁਣ ਇੱਥੇ ਮਾਨਯੋਗ SDM ਸਾਹਿਬ ਨੇ ਪੁਲਿਸ ਬੁਲਾਈ ਸੀ ਵੀ ਮਤਲਬ ਗੱਲਬਾਤ ਕਰਨ ਦੇ, ਕੀ ਹੋਇਆ ਸਰ?
ਵੀ ਕੁਛ ਵੀ ਨਹੀਂ, ਪੁਲਿਸ ਬੁਲਾਈ ਹੀ ਬੁਲਾਈ ਫਿਰ ਇਹ ਸਾਨੂੰ ਪੁਲਿਸ ਨਾਲ ਕੀ ਹੈ ਜੀ? ਅਸੀਂ ਕੋਈ ਇੱਥੇ ਕੋਈ ਗਲਤ ਕੰਮ ਥੋੜੀ ਕਰ ਰਹੇ, ਬੈਠ ਕੇ ਕੋਈ ਪਾਰਟੀ ਦਾ ਵਿਚਾਰ ਵਟਾਂਦਰਾ ਕੀਤਾ ਹੈ, ਠੀਕ ਹੈ। ਨਹੀਂ SDM ਪੁਲਿਸ ਬੁਲਾਈ ਫਿਰ ਜਿੰਨੀ ਮਰਜ਼ੀ ਬੁਲਾਈ ਫਿਰ, ਸਾਨੂੰ SDM ਨਾਲ ਕੀ, ਠੀਕ ਹੈ ਨਾ?
ਜਿੱਦਾਂ ਪ੍ਰਧਾਨ ਸਾਹਿਬ, ਪਿਛਲੇ ਪੰਜ ਸਾਲ ਕਾਂਗਰਸ ਨੇ ਕਬਜ਼ਾ ਕਰ ਛੱਡਿਆ, ਉਦੋਂ ਨਹੀਂ ਕਿਸੇ ਨੂੰ ਰੋਕਿਆ ਗਿਆ ਵੀ ਕੁਰਸੀ ਤੇ ਉਹ ਕਿਉਂ ਬੈਠੇ ਆ।
ਇਹ ਤਾਂ ਸਾਰੇ ਇਹਨੂੰ SDM ਸਾਹਿਬ ਜਵਾਬ ਦੇਣ ਨਾ ਵੀ ਪਿਛਲੇ ਪੰਜ ਸਾਲ ਇੱਥੇ ਸ਼ਰਾਬ ਵੀ ਚੱਲਦੀ ਰਹੀ ਆ SDM ਦੇ ਉਸੇ ਕਮਰੇ ਦੇ ਵਿੱਚ ਹੀ, ਠੀਕ ਹੈ, ਉਦੋਂ SDM ਬੋਲਿਆ ਤੱਕ ਨਹੀਂ। ਇੱਥੇ ਸਾਰਾ ਕੁਝ ਕੀ ਨਹੀਂ ਇੱਥੇ ਚੱਲਦਾ ਰਿਹਾ, ਉਦੋਂ ਨਹੀਂ SDM ਬੋਲਿਆ, ਉਦੋਂ ਨਹੀਂ SDM ਨੂੰ ਪਤਾ ਵੀ ਇਹ ਮੇਰੀ ਕੁਰਸੀ ਆ। ਇਹ SDM ਤੋਂ ਜਵਾਬ ਤੁਸੀਂ ਵੀ ਲਓ ਨਾ ਵੀ ਇੱਥੇ ਪਿਛਲੇ ਪੰਜ ਸਾਲ ਇੱਥੇ ਭੋਲੇ ਹੋਣੀ ਕੀ ਕੁਛ ਇੱਥੇ ਗੰਦ ਮਾਰਦੇ ਰਹੇ ਆ, ਉਦੋਂ ਤੁਸੀਂ ਕਿੱਥੇ ਸੀ? ਅੱਜ ਤੁਹਾਨੂੰ ਆਪਦੀ ਕੁਰਸੀ ਦਾ ਯਾਦ ਆ ਗਿਆ ਵੀ ਅੱਜ ਮੇਰੀ ਕੁਰਸੀ ਆ। ਉਦੋਂ ਵੀ ਇਹ ਤੁਹਾਡੀ ਕੁਰਸੀ ਸੀ SDM ਸਾਹਿਬ। ਇਹਨੂੰ ਥੋੜਾ ਜਿਹਾ ਆਪਣੇ ਜਿਹੜਾ ਤੁਹਾਡਾ ਅਹੁਦਾ ਹੈ, ਇਹਨੂੰ ਵੀ ਕਿਸੇ ਹਿਸਾ- ਹਿਸਾਬ ਕਿਤਾਬ ਦੇ ਵਿੱਚ ਰੱਖ ਕੇ ਵਰਤੋ। ਅਸੀਂ ਮਿਸਗਾਈਡ ਨਹੀਂ ਕਰਦੇ ਕਿਸੇ ਵੀ ਕੁਰਸੀ ਦਾ, ਨਾ ਅਸੀਂ ਉੱਥੇ ਕੋਈ ਬੈਠ ਕੇ ਗਲਤ ਕੰਮ ਕੀਤਾ, ਨਾ ਅਸੀਂ ਉੱਥੇ ਕੋਈ ਬੈਠ ਕੇ ਸ਼ਰਾਬਾਂ ਪੀਤੀਆਂ। ਇੱਕ ਪਾਰਟੀ ਦੀ ਗੱਲਬਾਤ ਕਰਨ ਵਾਸਤੇ ਦੋ ਭੈਣ ਭਰਾ ਆਏ ਆ, ਉਹ ਵੀ ਆਪਾਂ ਕੁਰਸੀ ਤੇ ਨਹੀਂ ਬੈਠੇ, ਸਾਈਡ ਤੇ ਦਫ਼ਤਰ ਦੇ ਵਿੱਚ ਬੈਠੇ ਆ।
ਇਹ ਤੁਸੀਂ ਸਮਝਦੇ ਕਿ ਪ੍ਰੀ ਪਲਾਨ ਹੋਇਆ ਕੰਮ ਅੱਜ?
ਠੀਕ ਹੈ, ਪ੍ਰੀ ਪਲਾਨਡ ਦੀ, ਬਿਲਕੁਲ ਪ੍ਰੀ ਪਲਾਨਡ ਹੋਇਆ।
ਹੁਣ ਤੁਹਾਡਾ ਅਗਲਾ ਕੀ ਅਗਲਾ ਤੁਹਾਡਾ
ਕਿਹਦੇ ਵੱਲੋਂ ਲੱਗਦਾ ਤੁਹਾਨੂੰ? ਕੀ ਲੱਗਦਾ ਕੌਣ ਹੈ ਇਹਦੇ ਪਿੱਛੇ?
ਅਗਲਾ ਕਦਮ ਪਾਰਟੀ ਨੂੰ ਜੀ ਦੱਸ ਦਿੱਤਾ ਗਿਆ ਹੈ ਜੋ ਵੀ ਹੈਗਾ, ਠੀਕ ਹੈ ਜੀ।
ਇਸ ਪਲਾਨ ਪਿੱਛੇ ਤੁਹਾਨੂੰ ਕੌਣ ਲੱਗਦਾ?
ਉਹ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪਤਾ ਲੱਗ ਜਾਊਗਾ ਜੀ ਸਾਰਾ ਕੁਝ।
ਜ਼ਿਲ੍ਹਾ ਪ੍ਰਧਾਨ ਹੋ ਤੇ ਅੱਜ ਤੁਹਾਡੇ ਪ੍ਰਧਾਨ ਜਿਹੜੇ ਜ਼ਿਲ੍ਹਾ ਦੇ ਪ੍ਰਧਾਨ ਨੇ, ਉਹਨਾਂ ਨੂੰ ਅੱਜ ਨਗਰ ਕੌਂਸਲ ਵਿੱਚੋਂ ਗੱਲਬਾਤ ਹੋਈ ਹੈ, ਕੀ ਗੱਲਬਾਤ ਹੋਈ ਤੇ ਕੀ ਤੁਸੀਂ ਐਕਸ਼ਨ ਲਿਆ ਜਾ ਰਿਹਾ?
ਸਰ, ਅੱਜ ਜੋ ਸਾਡੇ ਜ਼ਿਲ੍ਹਾ ਪ੍ਰਧਾਨ ਹੈਗੇ ਬਹਿਲਵਾੜ ਜੀ ਨਾਲ, ਉਹਨਾਂ ਨਾਲ ਜੋ ਵੀ ਹੋਇਆ, ਮਿਸ ਅੰਡਰਸਟੈਂਡਿੰਗ ਸੀ ਇਹਨਾਂ ਦੀ, ਲੇਕਿਨ ਮੈਂ ਇੱਥੇ ਕਹਿ- ਕਹਿਣਾ ਚਾਹਾਂਗੀ ਕਿ ਸਾਡੇ SDM ਸਾਡੇ ਜਿਹੜੇ ਆ ਉਹ ਸਾਡੇ ਰਿਸਪੈਕਟੇਬਲ ਆ, ਸਾ- ਸਾਡਾ ਵੀ ਫਰਜ਼ ਬਣਦਾ ਉਹਨਾਂ ਦੀ ਕਦਰ ਕਰਨੀ। ਲੇਕਿਨ ਮੈਂ SDM ਸਾਹਿਬ ਨੂੰ ਇਹ ਪੁੱਛਣਾ ਚਾਹਾਂਗੀ ਕਿ ਲੇਡੀਜ਼ ਦੀ ਰਿਸਪੈਕਟ ਕਰਨਾ ਵੀ ਉਹਨਾਂ ਦਾ ਫਰਜ਼ ਬਣਦਾ ਵਾ, ਕਿ ਮੈਂ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਕੋਲ ਗਈ ਸੀ ਤੇ ਉਹਨਾਂ ਨੇ ਮੈਨੂੰ ਅੰਦਰ ਐਂਟਰ ਹੋਣ ਤੇ ਨਾਲ ਹੀ ਮੈਨੂੰ ਮੈਨੂੰ ਜਲੀਲ ਕਰਕੇ ਮੈਨੂੰ ਬਾਹਰ ਕੱਢਿਆ, ਔਰ ਮੈਂ ਉਹਦੇ ਵਿੱਚ ਬਿਹਾਰ ਤੇ ਕੁਝ ਨਹੀਂ ਬੋਲੀ। ਲੇਕਿਨ ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹਾਂਗੀ ਕਿ ਲੇਡੀਜ਼ ਦੀ ਰਿਸਪੈਕਟ, ਇੱਕ ਅਹੁਦੇਦਾਰ ਲੇਡੀਜ਼ ਦੀ ਰਿਸਪੈਕਟ ਕਰਨੀ ਵੀ ਬਣਦੀ ਆ। SDM ਅੱਜ ਜੋ ਮਰਜ਼ੀ ਇਹ ਕਹਿ ਰਹੇ ਆ, ਲੇਕਿਨ ਉਹ ਇਹ ਵੀ ਜਾਣਦੇ ਆ ਕਿ ਮੈਂ ਜਿਹੜਾ ਵਾ ਕਿ ਮੇਰੀ ਵੀ ਰਿਸਪੈਕਟ ਕਰਨੀ ਕਿਸੇ ਵੀ ਲੇਡੀਜ਼, ਖਾਸ ਕਰਕੇ ਲੇਡੀਜ਼ ਦੀ ਬਣਦੀ ਆ, ਜੋ ਕਿ ਉਹਨਾਂ ਨੇ ਆਪਣੇ ਅਹੁਦੇ ਤੇ ਰਹਿ ਕੇ ਨਹੀਂ ਕੀਤੀ। ਤੇ ਅਸੀਂ ਉਹਨਾਂ ਦਾ ਵੀ ਉਹਨਾਂ ਕੋਲ ਜਵਾਬ ਮੰਗਦੇ ਆ ਕਿ ਸਿਰਫ ਉਹਨਾਂ ਨੂੰ ਰਿਸਪੈਕਟ ਚਾਹੀਦੀ ਹੈ, ਸਾਨੂੰ ਰਿਸਪੈਕਟ ਨਹੀਂ ਚਾਹੀਦੀ।
ਕੀ ਲੱਗਦਾ ਵਾ ਵੀ ਜਿਹੜੀ Aam Aadmi Party ਆ, ਜਿਹੜੇ ਸਰਕਾਰੀ ਅਧਿਕਾਰੀ ਆ, ਇਹਨਾਂ ਦੀ ਕੋਈ ਇੱਜ਼ਤ ਨਹੀਂ ਹੈਗੀ ਜਾਂ ਕੋਈ ਇਹਨਾਂ ਦਾ ਕੋਈ ਰੁਤਬਾ ਨਹੀਂ ਮੰਨਿਆ ਜਾਂਦਾ?
ਸਰ, ਬਿਲਕੁਲ ਨਹੀਂ ਹੈ। ਅਸੀਂ ਜਿਹੜੇ ਵੀ ਆਫਿਸ 'ਚ ਜਾ ਰਹੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਅਸੀਂ ਪੁਲਿਸ ਕੋਲ ਵੀ ਜਾਂਦੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਈਵਨ ਕਿ ਸਾਨੂੰ ਉਲਟਾ ਹੀ ਕਹਿ ਦਿੱਤਾ ਜਾਂਦਾ ਕਿ ਅਸੀਂ ਜੋ ਵੀ ਸਾਨੂੰ ਦਿਸ਼ਾ ਨਿਰਦੇਸ਼ ਮਿਲੇ, ਉਹਨਾਂ ਦੀ ਅਕੋਰਡਿੰਗ ਅਸੀਂ ਕੰਮ ਕਰ ਰਹੇ ਹਾਂ।
Bhagwant mann ਜੀ ਨੇ ਕਿਹਾ ਵੀ ਜਿਹੜੇ ਸਰਕਾਰੀ ਅਧਿਕਾਰੀ ਜਾਓਗੇ, ਤੁਹਾਨੂੰ ਉੱਥੇ ਕੋਈ ਰਿਸ਼ਵਤ ਨਹੀਂ ਮਿਲੂ, ਕੁਛ ਨਹੀਂ ਮਿਲੂਗੀ। ਕੀ ਲੱਗਦਾ ਵਾ ਵੀ ਅਜੇ ਵੀ ਰਵਾਇਤੀ ਪਾਰਟੀਆਂ ਦਾ ਜ਼ੋਰ ਅਜੇ ਵੀ ਹੈਗਾ, ਜਿਹਦੇ ਕਰਕੇ Aam Aadmi Party ਸਰਕਾਰੀ ਅਧਿਕਾਰੀਆਂ ਦਫ਼ਤਰ ਨਹੀਂ ਵੜ ਸਕਦੀ?
ਸਰ, ਮੈਂ ਇਹਦੇ ਬਾਰੇ ਇੰਨਾ ਡੀਪਲੀ ਨਹੀਂ ਤੁਹਾਨੂੰ ਦੱਸਾਂਗੀ, ਲੇਕਿਨ Aam Aadmi Party ਦੇ ਵਰਕਰ ਜਿਹੜੇ ਆ ਕਿ ਜੇ ਅਸੀਂ ਸਾਡੇ ਸਰਕਾਰ ਨੇ ਸਾਨੂੰ ਕਿਹਾ ਕਿ ਜਾਇਜ਼ ਕੰਮ ਕਰਵਾਉਣੇ ਆ, ਤੇ ਅਸੀਂ ਅੱਜ ਤੱਕ ਕੋਈ ਜੈ ਨਜਾਇਜ਼ ਕੰਮ ਕਰਵਾਉਣ ਨਹੀਂ ਗਏ, ਤੇ ਸਾਡਾ ਜਾਇਜ਼ ਕੰਮ ਵੀ ਨਹੀਂ ਹੋ ਰਿਹਾ, ਨਜਾਇਜ਼ ਤੇ ਬੜੀ ਦੂਰ ਦੀ ਗੱਲ ਹੈ। ਅਸੀਂ ਆਪਣੀ ਪਾਰਟੀ ਦੇ ਨਾਲ ਆ, ਸਾਡੀ ਪਾਰਟੀ ਸਾਨੂੰ ਜੋ ਕਹੇਗੀ ਅਸੀਂ ਉਹ ਕਰਾਂਗੇ।
ਤੋਂ ਮੈਨੂੰ ਕਾਫੀ ਲੰਬੇ ਸਮੇਂ ਤੋਂ ਸ਼ਿਕਾਇਤਾਂ ਮਿਲੀਆਂ ਸੀ, ਜਿਹੜਾ ਮੇਰਾ ਕਮਰਾ ਵੇ ਐਡਮਿਨਿਸਟ੍ਰੇਟਰ ਦਾ, ਉਹ ਮੇਰੇ ਤੋਂ ਜਦੋਂ ਮੈਂ ਬਤੌਰ SDM ਕੰਮ ਕਰਦਾ ਵਾਂ ਜਾਂ ਬਤੌਰ ਏਸੀ ਗ੍ਰੀਵੈਂਸਿਸ ਕੰਮ ਕਰਦਾ, ਉੱਧਰ ਦੀ ਸੀਟ 'ਤੇ ਜਾ ਕੇ ਬੈਠਦਾ ਵਾਂ, ਇਹ ਕਮਰਾ ਕੁਛ ਅਨਆਥੋਰਾਈਜ਼ਡ ਪਰਸਨ ਆਪਣਾ ਮੀਟਿੰਗ ਲਈ ਯੂਜ਼ ਕੀਤਾ ਜਾਂਦਾ, ਜਿਹੜੇ ਕਿ ਸਰਕਾਰੀ ਬੰਦੇ ਨਹੀਂ ਹੈਗੇ। ਉਸ ਸੰਬੰਧ 'ਚ ਮੈਂ ਦੋ ਵਜੇ ਇੱਥੇ ਆਇਆ ਸੀ, ਦੋ ਦਸ ਤੇ, ਤੇ ਦੇਖਿਆ ਚਾਰ ਪੰਜ ਬੰਦੇ ਉੱਪਰ ਬੈਠੇ ਤੇ ਇੱਕ ਬੰਦੇ ਨੇ ਇਹਦੇ ਵਿੱਚੋਂ ਆ ਕੇ ਮਿਸਬਿਹੇਵ ਵੀ ਕਰਨਾ ਸ਼ੁਰੂ ਕਰਤਾ, ਤੇ ਇਸ ਕਰਕੇ ਮੈਂ ਲੋਕਲ ਪੁਲਿਸ ਨੂੰ ਇੱਥੇ ਬੁਲਾਇਆ ਵੇ ਤੇ ਪਲੱਸ ਨਾਲ ਦਫ਼ਤਰੀ ਚੈਕਿੰਗ ਕੀਤੀ ਸੀ। ਜਿਹੜੇ ਸਰਕਾਰੀ ਕਰਮਚਾਰੀ ਸਮੇਂ ਤੋਂ ਬਾਅਦ ਜਿਹੜੇ ਦੋ ਵੱਜ ਗਏ ਸੀ, ਦੋ ਦਸ ਦਾ ਸਮਾਂ ਸੀਗਾ, ਜੇ ਕੋਈ ਗੈਰ ਹਾਜ਼ਰ ਆਇਆ ਤਾਂ ਉਹਦੇ ਖਿਲਾਫ ਜਿਹੜੀ ਨਿਯਮਾਂ ਅਨੁਸਾਰ ਬਣਦੀ ਕਾਰਵਾਈ ਅਮਲ ਚ ਲਿਆਂਦੀ ਜਾਏ। ਉਸ ਸੰਬੰਧ 'ਚ ਚੈਕਿੰਗ ਕੀਤੀ ਗਈ ਸੀ।
ਇਹ ਸਭ ਪਹਿਲਾਂ ਪਤਾ ਲੱਗਿਆ ਕਾਫੀ ਦਿਨਾਂ ਤੋਂ, ਕਾਫੀ ਮਹੀਨਿਆਂ ਤੋਂ ਇਹ ਤੁਹਾਡਾ ਯੂਜ਼ ਕਰ ਰਹੇ ਆ, ਤੁਹਾਡੀ ਸੀਟ ਤੇ ਬਹਿ ਕੇ ਕੰਮ ਕਰ ਰਹੇ ਆ ਜੀ।
ਹਾਂ, ਸ਼ਿਕਾਇਤ ਆਈ ਸੀ, ਇਸੇ ਕਰਕੇ ਹੀ ਬੰਦ ਕੀਤਾ ਵਾ।
ਜਿਹੜੇ ਅੱਜ ਪਰਸਨ ਆਏ ਸਨ, ਫਸਟ ਟਾਈਮ ਆਏ ਸੀ ਕੋਈ?
ਮੈਨੂੰ ਪਤਾ ਹੀ ਨਹੀਂ ਕਿਉਂਕਿ ਮੈਨੂੰ ਤੇ ਜੋ ਇੰਟੀਮੇਸ਼ਨ ਹੋਈ ਉਹ ਕਮਰਾ ਮਿਸਯੂਜ਼ ਹੋ ਰਿਹਾ, that's why ਮੈਂ ਇੱਥੇ ਆਇਆ ਤੇ ਦੇਖਿਆ ਜੀ ਇਹ ਬੰਦੇ ਚਾਰ ਔਰ ਚਾਰ ਪੰਜ ਬੰਦੇ, ਪੰਜ ਛੇ ਬੰਦੇ ਨਿਕਲ ਉਤਰ ਰਹੇ ਸਨ।
ਅੱਛਾ,
ਉਹ ਪੁੱਛਣ ਤੇ ਇੱਕ ਬੰਦੇ ਨੇ ਮਿਸਬਿਹੇਵ ਕਰਨਾ ਸ਼ੁਰੂ ਕਰਤਾ, ਤੂੰ ਤੂੰ ਕਹਿ ਕੇ ਬੁਲਾਉਣਾ ਸ਼ੁਰੂ ਕਰਤਾ। ਹਾਲਾਂਕਿ ਸਰਕਾਰੀ ਪ੍ਰੈਮਿਸਿਸ ਨੂੰ ਆਪਣੇ ਕੋਈ ਪਰਸਨਲ ਮੀਟਿੰਗ ਲਈ ਤਾਂ ਨਹੀਂ ਨਾ ਯੂਜ਼ ਕਰਦਾ, ਔਰ ਮੇਰੀ ਚੇਅਰ ਤੇ ਬੈਠਾ ਬੰਦਾ।
ਪੁਲਿਸ ਤੇ ਕੀ ਕਾਰਵਾਈ ਕੀਤੀ ਜਾ ਰਹੀ?
ਉਹਦੇ ਪੁਲਿਸ ਨਿਯਮਾਂ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਏਗੀ।
ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।